ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੇ ਸ਼ਿਵਨਾਥ ਦੀ ਸਾਖੀ ਦਾ ਭਾਗ ਚੌਥਾ। ਰਾਜੇ ਨੇ ਫਿਰ ਸਵਾਲ ਕੀਤਾ, ਕਿਤੇ ਆਪ ਬ੍ਰਾਹਮਣ ਤਾਂ ਨਹੀਂ ਹੋ? ਤਾਂ ਗੁਰੂ ਜੀ ਕਹਿਣ ਲੱਗੇ, ਹੇ ਰਾਜਾ, ਤੂੰ ਆਪ ਭੁਲੇਖੇ ਵਿੱਚ ਹੈ। ਬ੍ਰਾਹਮਣ ਉਹ ਹੈ ਜੋ ਪਰਮਾਤਮਾ ਦੇ ਗਿਆਨ ਵਿੱਚ ਇਸ਼ਨਾਨ ਕਰਦਾ ਹੋਵੇ, ਰਾਤ ਦਿਨੇ ਹਰ ਘੜੀ ਪਰਮਾਤਮਾ ਦੇ ਹੀ ਗੁਣਾਂ ਵਿੱਚ ਮਗਨ ਰਹੇ, ਪਰਮਾਤਮਾ ਪ੍ਰਤਾਪ ਦੇ ਪੱਤਿਆਂ ਨਾਲ ਪਰਮਾਤਮਾ ਦੀ ਪੂਜਾ ਕਰੇ, ਕਿਉਂਕਿ ਪ੍ਰਭੂ ਦਾ ਇੱਕ ਨਾਮ ਹੈ, ਇੱਕੋ ਉਹ ਆਪ ਹੈ ਤੇ ਤ੍ਰਿਲੋਕੀ ਵਿੱਚ ਉਹਦੀ ਜੋਤ ਵਸਦੀ ਹੈ। ਐਸਾ ਬ੍ਰਾਹਮਣ ਹੋਣਾ ਚਾਹੀਏ। ਹੋਰ ਬ੍ਰਾਹਮਣ ਤਾਂ ਵਿਖਾਵੇ ਦੇ ਹਨ, ਜਿਨ੍ਹਾਂ ਨੂੰ ਜੀਵਨ ਦੇ ਕਰਮ ਵੀ ਪੂਰੇ ਨਹੀਂ ਆਉਂਦੇ। ਰਾਜੇ ਨੇ ਆਖਿਆ, ਕਿਤੇ ਹੱਟੀ ਕਰਨ ਵਾਲੇ ਸੁਦਾਗਰ ਤਾਂ ਨਹੀਂ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਹਟਵਾਣੀਆ ਸੁਦਾਗਰ ਉਹ ਹੋ ਸਕਦਾ ਹੈ ਜੋ ਜ਼ਬਾਨ ਨੂੰ ਤਾਂ ਤੱਕੜੀ ਬਣਾਵੇ, ਡੰਡੀ ਤੇ ਹਿਰਦੇ ਨੂੰ ਛਾਬੇ ਤੋਲੇ। ਹਰੀ ਦਾ ਨਾਮ ਉਹ ਨਾਮ ਜੋ ਅਤੁੱਲ ਹੈ। ਸਤਸੰਗ ਰੂਪ ਹੱਟੀ ਹੈ, ਜਿੱਥੇ ਸਿਰਜਣਹਾਰ ਦੇ ਨਾਮ ਨੂੰ ਤੋਲਿਆ ਜਾਂਦਾ ਹੈ। ਉਹ ਸਿਰਜਣਹਾਰ ਸਾਰਿਆਂ ਦੇ ਸਿਰ ਉੱਪਰ ਵੱਡਾ ਤੇ ਇੱਕ ਮਾਲਕ ਹੈ। ਆਮ ਅਭਿਲਾਖੀ ਤੇ ਸਿਰਫ਼ ਵਣਜਾਰੇ ਹਨ, ਜੋ ਨਾਮ ਦਾ ਵਣਜ ਕਰਦੇ ਰਹਿੰਦੇ ਹਨ। ਰਾਜਾ: ਮਹਾਂਪੁਰਸ਼ੋ, ਇਹ ਦੱਸੋ ਕਿ ਆਪ ਤਿਆਗੀ ਸੰਨਿਆਸੀ ਹੋ ਜਾਂ ਗ੍ਰਹਿਸਤੀ ਇਸਤਰੀਆਂ ਪੁੱਤਰਾਂ ਵਿੱਚ ਰਹਿਣ ਵਾਲੇ ਹੋ? ਗੁਰੂ ਜੀ ਨੇ ਆਖਿਆ, ਹੇ ਰਾਜਨ, ਇਹ ਝੇੜੇ ਵੀ ਪ੍ਰਭੂ ਨੇ ਮੁਕਾ ਦਿੱਤੇ ਹਨ। ਕੋਈ ਗ੍ਰਹਿਸਤੀ ਹੋਵੇ ਜਾਂ ਉਦਾਸੀ ਸੰਨਿਆਸੀ, ਪਰਮਾਤਮਾ ਨੂੰ ਉਹ ਪਾ ਸਕਦਾ ਹੈ ਜੋ ਪਰਮਾਤਮਾ ਦਾ ਧਿਆਨ ਧਰ ਕੇ ਉਸ ਨੂੰ ਇੱਕ ਤਾਰ ਹੋ ਕੇ ਜਪਦਾ ਰਹੇ, ਉਸੇ ਨਾਲ ਪ੍ਰੇਮ ਕਰਦਾ ਰਹੇ। ਉਹ ਪ੍ਰੇਮ ਅਤੁੱਟ ਹੋਣਾ ਚਾਹੀਦਾ ਹੈ। ਗੁਰੂ ਦੇ ਦੱਸੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਕੇ ਉਸ ਉੱਤੇ ਅਮਲ ਕਰਦਾ ਰਹੇ, ਹੋਰ ਕਿਸੇ ਦਾ ਸੇਵਕ ਨਾ ਬਣੇ ਬਿਨਾਂ ਪਰਮਾਤਮਾ ਦੇ ਨੌਕਰ ਹੋਣ ਦੇ। ਰਾਜਾ: ਹੇ ਮਹਾਂਪੁਰਸ਼ੋ, ਮੈਂ ਸੁਣਿਆ ਹੈ ਪੰਜਾਬ ਦੇ ਵਿੱਚ ਇੱਕ ਗੋਰਖ ਜੋਗੀ ਹੈ, ਕੀ ਤੁਸੀਂ ਉਹ ਹੀ ਤਾਂ ਨਹੀਂ? ਗੁਰੂ ਜੀ ਨੇ ਆਖਿਆ, ਹੇ ਰਾਜਨ, ਇਹ ਕੀ ਗੱਲ ਪੁੱਛੀ? ਇੱਕ ਗੋਰਖ ਕੀ, ਅਨੇਕਾਂ ਬ੍ਰਹਮੰਡਾਂ ਵਿੱਚ ਅਨੇਕ ਗੋਰਖ ਹਨ। ਅਸਲ ਬਾਤ ਇਹ ਹੈ ਕਿ ਗੋਰਖ ਤਾਂ ਉਸ ਨੂੰ ਕਹਿ ਸਕਦੇ ਹੋ ਜੋ ਦਸਵਾਂ ਦਵਾਰ ਹੈ। ਇਹ ਮਨ ਦਾ ਅਸਲ ਟਿਕਾਣਾ ਹੈ। ਇਸ ਵਾਸਤੇ ਮੇਰਾ ਮਨ ਦਸਵੇਂ ਦਵਾਰ ਵਿੱਚ ਟਿਕ ਗਿਆ। ਮੈਂ ਰਾਤ ਦਿਨ ਪਰਮਾਤਮਾ ਨੂੰ ਜਪਦਾ ਹਾਂ। ਮੈਨੂੰ ਭਾਵੇਂ ਉਦਾਸੀ ਸਮਝੋ ਜਾਂ ਸਧਾਰਨ ਪੁਰਸ਼, ਇੱਕ ਨਿਰੰਕਾਰ ਤੋਂ ਬਿਨਾਂ ਹੋਰ ਤਾਂ ਕੋਈ ਵਸਤੂ ਨਹੀਂ ਭਾਉਂਦੀ। ਸੰਸਾਰ ਦੇ ਰੰਗ, ਰਾਗ, 36 ਪ੍ਰਕਾਰ ਦੇ ਖਾਣੇ ਸਭ ਫਿੱਕੇ ਪ੍ਰਤੀਤ ਹੁੰਦੇ ਹਨ। ਆਖਰ ਮਰਦਾਨਾ ਚੁੱਪ ਨਾ ਰਹਿ ਸਕਿਆ। ਰਾਜੇ ਨੂੰ ਆਖਣ ਲੱਗਾ, ਹੇ ਰਾਜਨ, ਇਹ ਬੇਦੀ ਕੁਲ ਦੇ ਸ੍ਰੀ ਗੁਰੂ ਨਾਨਕ ਜੀ ਨਿਰੰਕਾਰੀ ਹਨ। ਪ੍ਰੇਮ ਡੋਰ ਦੇ ਬੀਜੇ ਹੋਏ ਇੱਥੇ ਆ ਪੁੱਜੇ ਹਨ। ਰਾਜਾ ਗੁਰੂ ਜੀ ਦੇ ਚਰਨੀਂ ਡਿੱਗਾ।
ਚਰਨ ਧੋ ਕੇ ਅੱਖਾਂ ਤੇ ਮੱਥੇ ਨੂੰ ਲਾਈ, ਖੁਸ਼ੀਆਂ ਦੇ ਵਾਜੇ ਵੱਜੇ। ਉਸ ਵੇਲੇ ਹੀ ਸ਼ਹਿਰ ਵਿੱਚ ਹੁਕਮ ਕੀਤਾ ਕਿ ਸਭ ਪੁਰਸ਼ ਇਸਤਰੀਆਂ ਖੁਸ਼ੀਆਂ ਕਰਨ। ਰਾਜੇ ਨੂੰ ਰਾਜੇ ਦਾ ਗੁਰੂ ਤੇ ਆਪ ਪਰਮੇਸ਼ਰ ਆ ਮਿਲਿਆ। ਰਾਜਾ ਗੁਰੂ ਜੀ ਨੂੰ ਰਾਜ ਮਹਿਲਾਂ ਵਿੱਚ ਲੈ ਗਿਆ। ਜੀਅ ਖੋਲ੍ਹ ਕੇ ਸੇਵਾ ਕੀਤੀ। ਰਾਜੇ ਨੇ ਪ੍ਰਾਰਥਨਾ ਕੀਤੀ ਕਿ ਅਸਾਂ ਨੂੰ ਉਪਦੇਸ਼ ਦੇਵੇ, ਅਸੀਂ ਪਾਪੀ ਜੀਵ ਹਾਂ, ਅਸਾਂ ਦਾ ਵਤਨ ਅੱਗੇ ਸੀਤਾ ਹਰਨ ਵਿੱਚ ਬਦਨਾਮ ਹੈ। ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਦਿੰਦਿਆਂ ਹੋਇਆਂ ਆਖਿਆ ਰਾਜੇ ਨੂੰ, ਸਾਚਾ ਨਾਮ ਸਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਜੀਐ, ਬਹੁੜ ਨ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੇ, ਤਬ ਲਗ ਬਿਘਨ ਨ ਹੋਏ। ਨਾਨਕ ਸਿਰ ਦੇ ਛੁਟੀਐ, ਮਨ ਤਨ ਸਾਚਾ ਸੋਏ। ਹੇ ਰਾਜਨ, ਜੀਵਨ ਮਨੋਰਥ ਇਹੋ ਹੈ ਕਿ ਸਦਾ ਉਸ ਸਰਬ ਸ਼ਕਤੀਮਾਨ ਪਰਮਾਤਮਾ ਦੇ ਨਾਮ ਦੀਆਂ ਸਿਫਤਾਂ ਕਰਦੇ ਰਹੀਏ। ਉਸ ਸੱਚੇ ਨਾਮ ਨਾਲ ਤ੍ਰਿਪਤ ਆਉਂਦੀ ਹੈ, ਸਾਰੀਆਂ ਭੁੱਖਾਂ ਮਿਟਦੀਆਂ ਹਨ। ਇਹ ਮਨ ਜੋ ਜਨਮ-ਜਨਮ ਦੀ ਮੈਲ ਨਾਲ ਕਾਲਾ ਸੁਆਹ ਹੋ ਚੁੱਕਿਆ ਹੈ, ਇਸ ਨੂੰ ਗਿਆਨ ਦੇ ਰਤਨਾਂ ਨਾਲ ਖੂਤ ਮਾਂਜ ਕੇ ਸਾਫ਼ ਕੀਤਾ ਜਾਵੇ। ਜਦੋਂ ਮਨ ਨਿਰਮਲ ਹੋ ਗਿਆ, ਮਨ ਵਿੱਚ ਪ੍ਰਭੂ ਦੀ ਯਾਦ ਵਸ ਗਈ। ਜਦੋਂ ਯਾਦ ਵਸੀ ਤਾਂ ਮਨੁੱਖ ਤੇ ਪ੍ਰਭੂ ਵਿੱਚ ਕੋਈ ਭੇਤ ਨਾ ਰਿਹਾ। ਜਦੋਂ ਦੋਵੇਂ ਇੱਕ ਰੂਪ ਹੋ ਗਏ ਤਾਂ ਕੋਈ ਵਿਘਨ ਨਹੀਂ ਹੁੰਦਾ। ਹੇ ਰਾਜਨ, ਜੋ ਪਰਮਾਤਮਾ ਨਾਲ ਮਿਲੇ ਹੋਏ ਹਨ, ਉਹਨਾਂ ਅੱਗੇ ਆਪਣੇ ਆਪ ਨੂੰ ਵੇਚ। ਇਹ ਸੁਣ ਕੇ ਰਾਜੇ ਨੇ ਆਖਿਆ, ਦਾਤਾ, ਆਪ ਨਾਲੋਂ ਕਿਹੜਾ ਚੰਗਾ ਹੈ? ਬੰਦਾ ਤਾਂ ਆਪ ਦਾ ਹੀ ਸੇਵਕ ਹੈ, ਸਭ ਕੁਝ ਆਪ ਦੇ ਹਵਾਲੇ ਕਰਦਾ। ਗੁਰੂ ਜੀ ਰਾਜੇ ਦਾ ਧਰਮ, ਸਿਦਕ ਤੇ ਤਿਆਗ ਦੇਖ ਕੇ ਬਹੁਤ ਪ੍ਰਸੰਨ ਹੋਏ। ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਰਾਜੇ ਨੂੰ ਮੰਜੀ ਬਖਸ਼ੀ ਤੇ ਬਕੋਸ਼ੀ ਤੇ ਸਾਰੇ ਸੰਗਲਾਦੀਪ ਵਿੱਚ ਸਤਿਨਾਮ ਦਾ ਉਚਾਰਨ ਕੀਤਾ। ਉੰਨ ਮੁੰਨ ਸੁੰਨ ਸੁੰਨ ਸਭ ਕਹੀਐ, ਓ ਮਨ ਹਰਖ ਸੋਗ ਨਹੀਂ ਕਹੀਐ। ਓ ਮਨ ਆਸਾ ਅੰਦੇਸਾ ਨਹੀਂ ਵਿਆਪਤ, ਓ ਮਨ ਵਰਨ ਚੇਹਤ ਨਹੀਂ ਜਾਪਤ। ਆਖਦੇ ਨੇ, ਸੈਦੇ ਤੇ ਘਿਓ ਸਿੱਖਾਂ ਨੇ ਇਸ ਸਾਰੇ ਪ੍ਰਾਣ ਸੰਗਲੇ ਨੂੰ ਲਿਖ ਕੇ ਰੱਖਿਆ, ਜੋ ਪੰਜਵੇਂ ਪਾਤਸ਼ਾਹ ਵੇਲੇ ਪੇੜੇ ਮੋਖੇ ਰਾਹੀਂ ਸੰਗਲਦੀਪ ਤੋਂ ਵਾਪਸ ਲਿਆਂਦੀ ਗਈ, ਪਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਨਹੀਂ ਚੜ੍ਹੀ। ਗੁਰੂ ਨਾਨਕ ਜੀ ਦਾ ਪ੍ਰਚਾਰ ਦੌਰਾ ਬਹੁਤ ਕਾਮਯਾਬ ਗਿਣਿਆ ਜਾਂਦਾ ਹੈ।